ਆਪਣੇ ਪੱਤਰਕਾਰ ਸਾਥੀਆਂ ਦੇ ਨਾਲ ਅਸੀਂ ਚਟਾਨ ਵਾਂਗੂ ਖੜੇ ਆ। ਰਾਤ ਫੋਨ ਕਰੋ, ਦਿਨੇ ਫੋਨ ਕਰੋ, ਅਸੀਂ ਉਹ ਫੋਨ ਨੰਬਰ ਵੀ ਤੁਹਾਨੂੰ ਜਲਦੀ ਜਾਰੀ ਕਰਾਂਗੇ। ਤੁਹਾਡੇ ਕੋਲ free of cost High Court ਦੇ ਵਕੀਲ ਨੇ, ਘਸੀਟੀਆਂ ਕਢਾਈਆਂ ਨੇ ਤੇ ਘਸੀਟੀਆਂ ਕਢਾਵਾਂਗੇ। ਮੈਂ ਡੀਪੀਆਰਓ ਪੰਜਾਬ ਦੇ ਸਮੂਹਾਂ ਨੂੰ ਪੁੱਛਣਾ ਚਾਹੁੰਦਾ, ਜਿਨ੍ਹਾਂ ਨੂੰ ਤੁਸੀਂ ਯੈਲੋ ਕਾਰਡ ਵੀ ਜਾਰੀ ਕਰਾਏ ਨੇ, ਕਿ ਉਹਨਾਂ ਨੂੰ ਅੱਜ ਤੱਕ ਤੁਸੀਂ ਕਿਹੜੀ ਸਹੂਲਤ ਦਿੱਤੀ? ਪੱਤਰਕਾਰ ਦਾ ਕਿਤੇ ਕੋਈ ਕੈਮਰਾ ਟੁੱਟ ਜਾਂਦਾ, ਕੀ ਉਹਨੂੰ ਯੈਲੋ ਕਾਰਡ ਵਾਲੇ ਨੂੰ ਕੈਮਰਾ ਤੁਸੀਂ ਨਵਾਂ ਲੈ ਕੇ ਦਿੱਤਾ ਜਾਂ ਉਹਦੀ ਰਿਪੇਅਰ ਕਰਵਾਈ ਹੈ ਜਾਂ ਤੁਸੀਂ ਉਹਨੂੰ ਇੰਸ਼ੋਰੈਂਸ ਦਵਾਈ ਹੈ? ਅਗਰ ਉਹਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਜਾਂ ਉਹ ਕਿਸੇ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ, ਕਿੱਥੋਂ ਤੁਸੀਂ ਉਹਦਾ ਇਲਾਜ ਕਰਾਇਆ ਹੈ? ਤੁਸੀਂ ਆਪਣੇ ਚਹੇਤਿਆਂ ਨੂੰ ਯੈਲੋ ਕਾਰਡ ਦਿੰਦੇ ਹੋ, ਤੁਸੀਂ ਆਪਣੇ ਚਹੇਤਿਆਂ ਨੂੰ ਸਰਕਾਰੀ ਲਿਟਰੇਚਰ ਦਿੰਦੇ ਹੋ, ਤੁਸੀਂ ਆਪਣੇ ਚਹੇਤਿਆਂ ਨੂੰ ਸਰਕਾਰੀ ਡਾਇਰੀਆਂ ਦਿੰਦੇ ਹੋ, ਤੁਸੀਂ ਆਪਣੇ ਚਹੇਤਿਆਂ ਨੂੰ ਜਿਹੜੇ ਸਰਕਾਰੀ ਕੈਲੰਡਰ ਦਿੰਦੇ ਹੋ। ਜੇ ਪੱਤਰਕਾਰ ਤੁਹਾਡੇ ਮੁੱਦੇ ਬੋਲਣ ਤੇ ਆ ਗਏ, ਤੁਹਾਡੀਆਂ ਸਰਕਾਰੀ ਗੱਡੀਆਂ ਤੁਹਾਡੀਆਂ ਕੋਠੀਆਂ 'ਚ ਜਾਂਦੀਆਂ ਨੇ, ਤੁਹਾਡੀਆਂ ਕੋਠੀਆਂ ਵਿੱਚੋਂ ਗੱਡੀਆਂ ਜਾਣ ਨੂੰ ਨਹੀਂ ਮਿਲੀਆਂ ਤੁਹਾਨੂੰ। ਉਹ ਪੱਤਰਕਾਰਾਂ ਨੂੰ ਮੀਟਿੰਗਾਂ ਦੇ ਵਿੱਚ ਲਿਜਾਣ ਲਈ ਇੱਧਰ ਉੱਧਰ ਮਿਲੀਆਂ ਨੇ, ਜਦ ਕਿ ਪੱਤਰਕਾਰ ਨੂੰ ਕੋਈ ਵੀ ਅਦਾਰਾ ਕੋਈ ਤਨਖਾਹ ਨਹੀਂ ਦਿੰਦਾ। ਕਿ ਸਾਡੇ ਜਿਹੜੇ ਯੈਲੋ ਕਾਰਡ ਨੇ, ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ, ਸਾਡੇ ਲੀਡਰਾਂ ਨੇ ਹੀ ਸਾਨੂੰ ਵੇਚ ਕੇ ਖਾ ਲਿਆ। ਹਮੇਸ਼ਾ ਪੱਤਰਕਾਰ ਨੂੰ ਵਰਤਿਆ ਗਿਆ, ਘਸੀਟਿਆ ਗਿਆ, ਰੋਲਿਆ ਗਿਆ। ਪੱਤਰਕਾਰ ਦੀ ਅਹਿਮੀਅਤ ਨੂੰ ਕੋਈ ਪਹਿਚਾਨ ਨਹੀਂ ਸਕਦਾ। ਜਿਹੜੀ ਅਹਿਮੀਅਤ ਪੱਤਰਕਾਰ ਦੇ ਕਲਮ ਦੇ ਵਿੱਚ ਹੈ, ਪੱਤਰਕਾਰ ਦੇ ਦਿਮਾਗ ਦੇ ਵਿੱਚ ਹੈ, ਉਹ ਉਹਦੀ ਆਪਣੀ ਨਹੀਂ ਹੈ, ਉਹਨੂੰ ਵੀ ਪਰਮਾਤਮਾ ਨੇ ਹੀ ਦਿੱਤੀ ਹੈ। ਇਹ ਵੀ ਕਈਆਂ ਦੇ ਮਨ ਵਿੱਚ ਬਹੁਤ ਵੱਡਾ ਗੱਲ ਘਰ ਕਰ ਚੁੱਕੀ ਹੈ, ਮੈਂ ਨਾਮੀ ਅਖਬਾਰ ਦਾ ਪੱਤਰਕਾਰ ਹਾਂ। ਵੀਰੋ, ਇਹ ਜਿਹਾ ਮਨ ਹੈ ਨਾ ਜਿਹੜਾ ਤੁਹਾਡਾ, ਉਹਨੂੰ ਸਾਫ਼ ਕਰੋ। ਭੀੜ ਆਉਂਦੀ ਹੈ ਨਾ ਇਹ ਨਾਮੀ ਅਖਬਾਰਾਂ ਵਾਲਿਆਂ ਤੇ, ਨਾਮੀ ਚੈਨਲਾਂ ਵਾਲਿਆਂ ਤੇ, ਉਹਨਾਂ ਦੇ ਭੀੜ ਦੇ ਵਿੱਚ ਵੀ ਉਹਨਾਂ ਦਾ ਸੋਸ਼ਲ ਮੀਡੀਆ ਵਾਲੇ ਵੀ ਹਿੱਸਾ ਬਣ ਕੇ ਸਾਥ ਦਿੰਦੇ ਨੇ।
ਕੀਮਤੀ ਸਮੇਂ ਦੇ ਵਿੱਚੋਂ ਵਡਮੁੱਲਾ ਸਮਾਂ ਕੱਢ ਕੇ ਅੱਜ ਇਨਸਾਫ ਜਰਨਲਿਸਟ ਵੈਲਫੇਅਰ ਐਸੋਸੀਏਸ਼ਨ ਰਜਿ. ਆਫ ਇੰਡੀਆ ਦੇ ਮੁੱਖ ਦਫ਼ਤਰ ਗੁਰਦਾਸਪੁਰ ਵਿੱਚ ਸਮੂਹ ਮੇਰੇ ਪੱਤਰਕਾਰ ਵੀਰ ਨੇ ਸ਼ਮੂਲੀਅਤ ਕੀਤੀ ਹੈ, ਜਿਨ੍ਹਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਆਪਣੇ ਪੱਤਰਕਾਰੀ ਦੇ ਸਮੇਂ ਦੇ ਵਿੱਚ ਕਰੀਬ ਤੀਹ ਪੈਂਤੀ ਸਾਲ ਤੋਂ ਸੇਵਾਵਾਂ ਨਿਭਾ ਰਿਹਾ ਵਾਂ, ਵੱਖ-ਵੱਖ ਅਦਾਰਿਆਂ ਵਿੱਚ ਨਿਭਾਈਆਂ ਨੇ। ਮੈਂ ਪ੍ਰੈਸ ਕਲੱਬ ਜਲੰਧਰ ਦੇ ਵਿੱਚ ਵੀ ਬਹੁਤ ਦੇਰ ਕੰਮ ਕੀਤਾ ਹੈ, ਦਿੱਲੀ ਪ੍ਰੈਸ ਕਲੱਬ 'ਚ ਵੀ ਕੀਤਾ ਹੈ। ਪਰ ਪੱਤਰਕਾਰ ਸਾਥੀਆਂ ਨੂੰ ਜਿਹੜੀਆਂ ਨੇ ਫੀਲਡ ਵਿੱਚ ਮੁਸ਼ਕਲਾਂ ਆਉਂਦੀਆਂ, ਮੈਂ ਫੀਲਡ ਵਿੱਚ ਵੀ ਵਿਚਰਿਆ ਹੋਇਆ। ਜਿਹੜਾ ਬੰਦਾ ਫੀਲਡ ਵਿੱਚ ਵਿਚਰੇ ਹੋਏ ਪੱਤਰਕਾਰ ਦੀ ਗੱਲ ਨੂੰ ਨਹੀਂ ਸਮਝ ਸਕਦਾ, ਮੈਂ ਉਹਨੂੰ ਸਮਝਦਾ। ਅਹੁਦੇ ਲੈਣੇ ਤਾਂ ਆਮ ਗੱਲ ਹੈ, ਮੈਨੂੰ ਅਹੁਦੇ ਦੀ ਲੋੜ ਨਹੀਂ ਸੀ। ਮੈਨੂੰ ਮੇਰੇ ਹੀ ਪੁਰਾਣੇ ਸਾਥੀਆਂ ਨੇ ਜ਼ਿੰਮੇਵਾਰੀ ਸੌਂਪੀ ਕਿ ਤੁਸੀਂ ਜਿਹੜੇ ਇਸ ਮੁਕਾਮ ਤੇ ਕੰਮ ਕਰੋ, ਤਾਂ ਮੈਂ ਫਿਰ ਵੀ ਤੁਹਾਨੂੰ ਅੱਜ ਇਹ ਦੱਸਣਾ ਚਾਹੁੰਦਾ ਕਿ ਮੈਂ ਕੋਈ ਅਹੁਦੇ ਦੀ ਅਹਿਮੀਅਤ ਨਹੀਂ ਰੱਖਦਾ। ਮੈਂ ਅਹਿਮੀਅਤ ਰੱਖਦਾ ਕਿ ਮੈਂ ਤੁਹਾਡੇ ਸਭ ਦਾ ਚਰਨ ਸੇਵਕ ਬਣ ਕੇ, ਚਰਨਾਂ ਦੀ ਧੂੜ ਬਣ ਕੇ ਸੇਵਾਦਾਰ ਵਜੋਂ ਸੇਵਾਵਾਂ ਨਿਭਾਵਾਂ, ਕਿਉਂਕਿ ਜੋ ਸਾਨੂੰ ਇਸ ਪਦਵੀ ਮਿਲਦੀਆਂ ਨੇ ਕਿ ਜਿਹੜਾ ਅੱਜ ਸਮਾਂ ਆ ਗਿਆ, ਜੇ ਅਸੀਂ ਇੱਕ ਬੰਦੇ ਦੇ ਹੱਕ ਵਿੱਚ ਲਿਖਦੇ ਹਾਂ ਤਾਂ ਸਾਡੇ ਦਸ ਦੁਸ਼ਮਣ ਪੈਦਾ ਹੁੰਦੇ ਨੇ। ਉਹਦੇ ਵਿੱਚ ਜਦੋਂ ਉਹ ਦਸ ਦੁਸ਼ਮਣ ਸਾਡੇ ਤੇ ਹਮਲਾ ਕਰਦੇ ਆ ਜਾਂ ਉਹਨਾਂ ਵਿੱਚੋਂ ਇੱਕ ਵੀ ਹਮਲਾ ਕਰਦਾ ਹੈ, ਤਾਂ ਸਾਨੂੰ ਆਵਾਜ਼ ਮਾਰਿਆਂ ਲਾਗੇ ਕੋਈ ਨਹੀਂ ਆਉਂਦਾ। ਸਾਨੂੰ ਡਰਾਈਵਰਾਂ ਨਾਲੋਂ ਵੀ ਉਸ ਵੇਲੇ ਮੰਦਾ ਸਮਝਿਆ ਜਾਂਦਾ ਹੈ, ਪਰ ਡਰਾਈਵਰ ਵੀ ਮੰਦਾ ਨਹੀਂ ਹੁੰਦਾ। ਡਰਾਈਵਰ ਹੀ ਸਾਡੇ ਤਨ ਨੂੰ ਢੱਕਦੇ ਨੇ ਇੱਕ ਦੂਜੀ ਜਗ੍ਹਾ ਤੋਂ ਮਾਲ ਲਿਆ ਕੇ, ਸਾਡੇ ਪੇਟ ਪੂਜਾ ਵੀ ਉਹੀ ਕਰਾਉਂਦੇ ਇੱਕ ਦੂਜੀ ਜਗ੍ਹਾ ਤੋਂ ਮਾਲ ਲਿਆ ਕੇ, ਤੇ ਸਾਡੇ ਪੱਤਰਕਾਰ ਸਾਥੀ ਵੀ ਉਹੀ ਨੇ ਜਿਹੜੀ ਦੱਬੀ ਕੁਚਲੀ ਆਵਾਜ਼ ਨੂੰ ਚੁੱਕ ਕੇ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਨੇ, ਤੇ ਇਹਨਾਂ ਦੇ ਉੱਤੇ ਹੀ ਭੀੜ ਆਉਂਦੀ ਹੈ। ਤੇ ਭੀੜ ਹਮੇਸ਼ਾ ਯੋਧਿਆਂ ਦੇ ਉੱਤੇ ਆਉਂਦੀ ਹੈ, ਗਿੱਦੜਾਂ ਦੇ ਉੱਤੇ ਨਹੀਂ ਆਉਂਦੀ, ਭੀੜ ਸ਼ੇਰਾਂ ਦੇ ਉੱਤੇ ਹੀ ਆਉਂਦੀ ਹੈ। ਤੁਸੀਂ ਸ਼ੇਰ ਜੇ। ਮੈਂ ਇੱਥੇ ਵੀ ਬੇਨਤੀ ਕਰਾਂਗਾ ਕਿ ਜਦੋਂ ਕਿਤੇ ਭੀੜ ਪੈਂਦੀ ਆ, ਸਭ ਤੋਂ ਪਹਿਲਾਂ ਇੱਕ ਕਾਲ ਸਾਡੀ ਡੀਪੀਆਰਓ ਨੂੰ ਕਰਨ ਦੀ ਬਣਦੀ ਆ ਕਿ ਡੀਪੀਆਰਓ ਸਾਹਿਬ, ਮੈਂ ਫਲਾਣੇ ਅਦਾਰੇ ਦਾ ਫਲਾਣਾ ਵਿਅਕਤੀ ਬੋਲ ਰਿਹਾ, ਫਲਾਣਾ ਪੱਤਰਕਾਰ ਬੋਲ ਰਿਹਾ, ਇਹ ਭੀੜ ਬਣੀ ਆ, ਪ੍ਰਸ਼ਾਸਨ ਨੂੰ ਇੱਥੇ ਭੇਜਿਆ ਜਾਵੇ। ਉਹ ਡੀਪੀਆਰਓ ਸਾਹਿਬ ਦੀ ਨਿਯਮਾਵਲੀ ਦੇ ਅਨੁਸਾਰ ਜ਼ਿੰਮੇਵਾਰੀ ਬਣਦੀ ਆ। ਕਿਉਂ ਡੀਪੀਆਰਓ ਹੀ ਸਾਨੂੰ ਹਰ ਜਗ੍ਹਾ ਦੇ ਉੱਤੇ ਮੀਟਿੰਗ ਲਈ ਬੁਲਾਉਂਦੇ ਆ ਤੇ ਸਾਡੀ ਆਵਾਜ਼ ਵੀ ਡੀਪੀਆਰਓ ਜਿਹੜੀ ਆ ਉਹ ਸਰਕਾਰ ਤੱਕ ਪਹੁੰਚਾਉਣ ਲਈ ਆਪਣਾ ਫਰਜ਼ ਜਿਹੜਾ ਰੱਖਦੇ ਆ। ਬਾਕੀ ਅਸੀਂ ਤੁਹਾਡੇ ਨਾਲ ਚਟਾਨ ਵਾਂਗ ਖੜੇ ਆ। ਜਿਹੜੀਆਂ ਕੁਝ ਅਹਿਮ ਗੱਲਾਂ ਸੀ, ਮੈਂ ਸਾਂਝੀਆਂ ਤੁਹਾਡੇ ਨਾਲ ਕਰ ਚੁੱਕਾ। ਜੇਕਰ ਕੋਈ ਕਿਸੇ ਵੀਰ ਨੇ ਹੋਰ ਕੋਈ ਗੱਲ ਕਰਨੀ ਹੋਵੇ ਤਾਂ ਉਹ ਆਪਣੀ ਗੱਲ ਜਿਹੜੀ ਆ ਸਾਨੂੰ ਦੱਸ ਸਕਦੇ ਆ, ਕਿਉਂਕਿ ਤੁਹਾਡੇ ਕੋਲੋਂ ਹੀ ਸਾਡੇ ਜਿਹੜੇ ਫੀਲਡ ਦੇ ਵਿਚਾਰ ਸਾਡੇ ਕੋਲ ਆਉਣੇ ਨੇ, ਫਿਰ ਉਹ ਤੇ ਸਾਡੀ ਕਮੇਟੀ ਵਿਚਾਰ ਕਰੇਗੀ। ਹੁਣ ਤੁਹਾਨੂੰ ਮੈਂ ਇਹ ਵੀ ਗੱਲ ਦੱਸ ਦਿੰਦਾ ਕਿ ਸਾਡੇ ਕੋਲ ਅੱਜ ਉਹ ਧੁੰਦ ਕਾਰਨ ਕਰਕੇ ਕਈ ਵੀਰ ਨਹੀਂ ਪਹੁੰਚੇ, ਜਿਨ੍ਹਾਂ ਨੂੰ ਮੈਂ ਸਵੇਰੇ ਸਾਢੇ ਚਾਰ ਵਜੇ ਫੋਨ ਵੀ ਕੀਤੇ, ਪੰਜ ਵਜੇ ਵੀ ਕੀਤੇ ਵੀ ਇਹ ਧੁੰਦ ਜਿਹੜੀ ਆ ਬਹੁਤ ਜ਼ਿਆਦਾ ਪਈ ਆ ਤੇ ਤੁਹਾਡੀ ਹਾਜ਼ਰੀ ਅਸੀਂ ਪ੍ਰਵਾਨ ਕਰਦੇ ਆ ਵੀ ਸਫ਼ਰ ਦੇ ਵਿੱਚ ਜੋ ਹੈ ਪਿਛਲੇ ਦਿਨਾਂ ਤੋਂ ਅਸੀਂ ਦੇਖਦੇ ਆ, ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ ਪਿੱਛੇ ਆ ਮਾਂਗਟਾਂ ਲਾਗੇ ਵੀ ਚਾਰ ਆਪਣੇ ਸ਼ਹੀਦੀਆਂ ਪਾ ਕੇ ਐਕਸੀਡੈਂਟ ਦੇ ਵਿੱਚ, ਦੋ ਕੱਲ ਫਾਜ਼ਿਲਕਾ ਦੇ ਵਿੱਚ, ਇੱਕ ਜਿਹੜੀ ਹੈ ਜਿਹਨੂੰ ਜਗਾੜੂ ਰੇਹੜੀ ਕਹਿੰਦੇ ਆ, ਉਹਦੇ ਵਿੱਚ ਗੱਡੀ ਵੱਜਣ ਕਰਕੇ ਵੀ ਡਿਊਟੀ ਤੇ ਜਾਂਦੇ ਜਿਹੜੇ ਆ ਉਹ ਸਾਨੂੰ ਛੱਡ ਗਏ ਨੇ। ਇਸ ਕਰਕੇ ਅਸੀਂ ਉਹਨਾਂ ਵੀਰਾਂ ਨੂੰ ਵੀ ਡੱਕ ਦਿੱਤਾ ਹੈ ਕਿ ਤੁਸੀਂ ਧੁੰਦ ਵਿੱਚ ਨਾ ਆਇਓ। ਜਲੰਧਰ ਦੇ ਵਿੱਚ ਇੱਕ ਪੱਤਰਕਾਰ ਯੂਨੀਅਨ, ਮੈਂ ਉਹਦਾ ਅਜੇ ਨਾਂ ਨਹੀਂ ਲਾਂਗਾ, ਕੱਲ ਜਿਹੜੀ ਬੀਤੀ ਹੋਈ ਰਾਤ ਆ ਉਹਦੇ ਤੋਂ ਮੈਨੂੰ ਫੋਨ ਆ ਰਹੇ ਨੇ ਕਿ ਅਸੀਂ ਤੁਹਾਨੂੰ ਚਾਲੀ ਤੋਂ ਲੈ ਕੇ ਸੱਠ ਬੰਦਿਆਂ ਦਾ ਸਾਡਾ ਗਰੁੱਪ ਹੈ, ਅਸੀਂ ਤੁਹਾਨੂੰ ਸਮਰਥਨ ਦੇਣ ਜਾ ਰਹੇ ਹਾਂ। ਸਾਡੀ ਹੁਣ ਇਸ ਮੀਟਿੰਗ ਤੋਂ ਬਾਅਦ ਪਹਿਲੀ ਮੀਟਿੰਗ ਜਿਹੜੀ ਆ ਜਲੰਧਰ ਵਿੱਚ ਹੋਣ ਜਾ ਰਹੀ ਹੈ ਨਕੋਦਰ ਰੋਡ ਦੇ ਉੱਤੇ। ਤੁਹਾਡੇ ਵਿੱਚ ਅੱਜ ਉਹ ਸ਼ਖਸੀਅਤਾਂ ਪਹੁੰਚੀਆਂ ਨੇ ਜਿਹੜੇ ਕਿ ਇਸ ਮੀਡੀਆ ਦੇ ਚੌਥੇ ਥੰਮ੍ਹ ਦੇ ਵਜੋਂ ਜਾਣੇ ਜਾਂਦੇ, ਬਹੁਤ ਹੀ ਸੂਝਵਾਨ ਪਹੁੰਚੇ ਨੇ। ਬਾਕੀ ਮੈਂ ਬੇਨਤੀ ਕਰਾਂਗਾ ਕਿ ਜਿਹੜੇ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਪੱਤਰਕਾਰ ਸਾਥੀਆਂ ਨੂੰ ਜਿਹੜੇ ਸੀਗੇ ਫ੍ਰੀ ਬੱਸ ਸੇਵਾ ਦੀ ਸਹੂਲਤ ਜਾਰੀ ਕੀਤੀ ਗਈ ਸੀ, ਅੱਜ ਉਹ ਸਹੂਲਤਾਂ ਵੀ ਬੰਦ ਨੇ। ਸਾਡੇ ਬੜੇ ਬੜੇ ਨੁਮਾਇੰਦੇ ਪੱਤਰਕਾਰ ਯੂਨੀਅਨਾਂ ਦੇ ਸ਼ਾਇਦ ਇਹਨਾਂ ਗੱਲਾਂ ਤੋਂ ਧਿਆਨ ਭਟਕਾ ਕੇ ਬੈਠੇ ਨੇ। ਸਾਡੀਆਂ ਪੱਤਰਕਾਰਾਂ ਦੀਆਂ ਰੇਲ ਦੇ ਵਿੱਚ ਵੀ ਫ੍ਰੀ ਸਫ਼ਰ ਸੀਗੇ, ਕਰੋਨਾ ਕਾਲ ਦੇ ਵਿੱਚ ਵੀ ਉਹ ਬੰਦ ਹੋ ਗਏ। ਬਹੁਤ ਪੁਰਾਣੇ ਤੇ ਬਹੁਤ ਸੂਝਵਾਨ ਪੱਤਰਕਾਰ ਬੈਠੇ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੁਝ ਯੂਨੀਅਨਾਂ ਦੇ ਨਾਲ ਮੈਨੂੰ ਵੀ ਰੇਲਵੇ ਦੀ ਸੇਵਾ ਬਹਾਲ ਕਰਾਉਣ ਲਈ ਫਿਰੋਜ਼ਪੁਰ ਡਿਵੀਜ਼ਨ ਤੇ ਅੰਬਾਲੇ ਵਿੱਚ ਜਾਣਾ ਪਿਆ। ਮੈਂ ਉੱਥੇ ਆਪਣੇ ਕਈ ਆਗੂਆਂ ਨੂੰ ਲੈਪਟਾਪ ਤੇ ਮੋਬਾਈਲ ਫੋਨ ਖਰੀਦ ਕੇ ਲਿਆਉਣ ਦੀ ਬਜਾਏ ਉਹਨਾਂ ਕੋਲੋਂ ਫ੍ਰੀ ਉਹ ਕਾਰਡ ਲੈ ਕੇ ਜੇਬਾਂ ਵਿੱਚ ਪਾਉਂਦੇ ਵੇਖੇ, ਤੇ ਅੱਜ ਤੱਕ ਪੱਤਰਕਾਰਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹਨਾਂ ਦੀਆਂ ਜੇਬਾਂ ਵਿੱਚ ਹੀ ਘੁੰਮਦੀਆਂ ਪਈਆਂ, ਕੋਈ ਬੋਲਦਾ ਨਹੀਂ। ਮੈਂ ਇਹ ਵੀ ਕਹਿਣ ਤੋਂ ਸੰਕੋਚ ਨਹੀਂ ਕਰਾਂਗਾ ਕਿ ਸਾਡੇ ਜਿਹੜੇ ਯੈਲੋ ਕਾਰਡ ਨੇ, ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ, ਸਾਡੇ ਲੀਡਰਾਂ ਨੇ ਹੀ ਸਾਨੂੰ ਵੇਚ ਕੇ ਖਾ ਲਿਆ। ਸਾਡੀਆਂ ਯੂਨੀਅਨਾਂ ਦੇ ਲੀਡਰਾਂ ਨੇ ਹੀ ਸਾਨੂੰ ਵੇਚ ਕੇ ਖਾਧਾ ਹੈ। ਪੱਤਰਕਾਰ ਨੂੰ ਥੱਲੇ ਪਤਾ ਨਹੀਂ ਲੱਗਦਾ ਕਿ ਉੱਤੇ ਲੀਡਰ ਕੀ ਵਿਕ ਗਏ ਜਾਂ ਕੀ ਸਾਡੇ ਲਈ ਕਰ ਰਹੇ ਆ। ਉਹਨੂੰ ਸਿਰਫ ਇੱਕ ਹੇਠਲੇ ਲੈਵਲ ਤੇ ਹੀ ਵਰਤਣ ਜੋਗੇ ਨੇ ਕਿ ਅੱਜ ਇੱਥੇ ਇਕੱਠ ਆ, ਤੂੰ ਆ ਜਾਓ, ਅੱਜ ਇੱਥੇ ਇਕੱਠ ਆ, ਇੰਨੇ ਬੰਦੇ ਲੈ ਕੇ ਆ ਜਾਓ। ਉਹਨੂੰ ਕਦੇ ਵੀ ਨਿਆਂ ਦਿਵਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ ਕਿਸੇ ਵੀ ਪੱਤਰਕਾਰ ਯੂਨੀਅਨ ਵੱਲੋਂ। ਹਮੇਸ਼ਾ ਪੱਤਰਕਾਰ ਨੂੰ ਵਰਤਿਆ ਗਿਆ, ਘਸੀਟਿਆ ਗਿਆ, ਰੋਲਿਆ ਗਿਆ। ਪੱਤਰਕਾਰ ਦੀ ਅਹਿਮੀਅਤ ਨੂੰ ਕੋਈ ਪਹਿਚਾਨ ਨਹੀਂ ਸਕਦਾ। ਜਿਹੜੀ ਅਹਿਮੀਅਤ ਪੱਤਰਕਾਰ ਦੇ ਕਲਮ ਦੇ ਵਿੱਚ ਹੈ, ਪੱਤਰਕਾਰ ਦੇ ਦਿਮਾਗ ਦੇ ਵਿੱਚ ਹੈ, ਉਹ ਉਹਦੀ ਆਪਣੀ ਨਹੀਂ ਹੈ, ਉਹਨੂੰ ਵੀ ਪਰਮਾਤਮਾ ਨੇ ਹੀ ਦਿੱਤੀ ਹੋਈ ਹੈ। ਸੱਚੀ ਸੁੱਚੀ ਕਲਮ ਚਲਾਉਣੀ ਇੱਕ ਪੱਤਰਕਾਰ ਹੀ ਹੈ। ਪੱਤਰਕਾਰ ਨੂੰ ਖਬਰ ਲਿਖਣ ਦੇ ਲਈ ਨਿਤ ਨਵਾਂ ਮੈਟਰ ਬਣਾਉਣਾ ਪੈਂਦਾ ਆ। ਜੇ ਉਹਦੇ ਕੋਲ ਦਿਮਾਗ ਆ ਤਾਂ ਉਹ ਨਵਾਂ ਮੈਟਰ ਬਣਾਉਂਦਾ ਹੈ। ਕਿਸੇ ਵੀ ਪ੍ਰਸ਼ਾਸਨ ਦੇ ਵਿਭਾਗ ਵਿੱਚ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਚਲੇ ਜਾਓ, ਉਹਨਾਂ ਦੇ ਪਰਫਾਰਮੇ ਬਣੇ ਹੁੰਦੇ ਨੇ, ਉਹ ਪਰਫਾਰਮੇ ਹੀ ਆਪਣੇ ਲੈ ਕੇ ਅੱਗੇ ਤੋਂ ਅੱਗੇ ਨਿਕਲੀ ਜਾਂਦੇ, ਸਿਰਫ ਨਾਮ ਹੀ ਚੇਂਜ ਕਰਦੇ ਨੇ, ਕੀ ਕਰਨਾ ਤੇ ਕੀ ਨਹੀਂ ਕਰਨਾ। ਪੱਤਰਕਾਰ ਹਮੇਸ਼ਾ ਹੀ ਨਵੀਂ ਲਿਖਦਾ ਹੈ ਜਿਹੜੀ ਵੀ ਗੱਲ ਲਿਖਦਾ ਹੈ। ਜੇ ਉਹਨੂੰ ਪਰਮਾਤਮਾ ਨੇ ਬੁੱਧੀ, ਮਾਣ, ਸਨਮਾਨ, ਸੱਚੀ ਸੁੱਚੀ ਕਲਮ ਬਖਸ਼ੀ ਹੈ ਤਾਂ ਉਹ ਤਾਂ ਹੀ ਲਿਖਦਾ ਆ। ਉਹਨੇ ਕੋਈ ਪਹਿਲਾਂ ਪਰਫਾਰਮਾ ਨਹੀਂ ਬਣਾਇਆ ਕਿ ਮੇਰੇ ਕੋਲ ਇਹ ਖਬਰ ਆਉਣ ਵਾਲੀ ਹੈ, ਮੇਰੇ ਕੋਲ ਇਹ ਮੈਟਰ ਆਉਣ ਵਾਲਾ ਹੈ, ਮੇਰੇ ਕੋਲ ਇਹ ਮੈਟਰ ਆਉਣ ਵਾਲਾ ਹੈ, ਮੇਰੇ ਕੋਲ ਪਰਫਾਰਮਾ ਬਣਿਆ ਹੋਇਆ ਹੈ, ਮੈਂ ਉਹ ਕੱਢ ਕੇ ਵਰਤ ਲਾਂਗਾ। ਉਹਨੂੰ ਪਰਮਾਤਮਾ ਨੇ ਕਲਮ ਤੇ ਦਿਮਾਗ, ਸੁੱਧੀ ਬੁੱਧੀ ਸਭ ਕੁਝ ਦਿੱਤਾ ਹੋਇਆ ਹੈ, ਤਾਂ ਹੀ ਉਹ ਪਬਲਿਕ ਦੀ ਆਵਾਜ਼ ਬਣਦਾ ਹੈ। ਦੂਸਰੀ ਗੱਲ ਇਹ ਕਿ ਮੈਂ ਉਹਨਾਂ ਪੱਤਰਕਾਰਾਂ ਨੂੰ ਵੀ ਕਹਾਂਗਾ ਜਿਹੜੇ ਅੱਜ ਝੋਲਾ ਸਾ ਮੋਟਰਸਾਈਕਲ ਤੇ ਆ, ਤੁਸੀਂ ਇੱਕ ਕੱਪ ਚਾਹ ਦੇ ਪਿੱਛੇ ਜਿਹੜੇ ਪੱਤਰਕਾਰ ਨੂੰ ਘੁਮਾਉਂਦੇ ਫਿਰਦੇ ਹੋ। ਹੈ ਕੋਈ ਤੁਹਾਡੇ ਮੁੱਦੇ ਦੀ ਗੱਲ? ਡੀਪੀਆਰਓ ਸਾਹਿਬ, ਜਰਾ ਇੱਧਰ ਧਿਆਨ ਦਿਓ ਪੱਤਰਕਾਰਾਂ ਦੀਆਂ ਮੁਸ਼ਕਲਾਂ ਵੱਲ। ਰਿਪੋਰਟਰ ਐਸੋਸੀਏਸ਼ਨ ਦੇ ਵਿੱਚੋਂ ਵੀ ਅੱਜ ਬੰਦੇ ਆਏ ਆ, ਅੱਜ ਸ਼ਹੀਦ ਭਗਤ ਸਿੰਘ ਦੇ ਵਿੱਚੋਂ ਵੀ ਆਏ ਆ ਔਰ ਜਰਨਲਿਸਟ ਚੰਡੀਗੜ੍ਹ ਜਿਹੜੀ ਹੈ ਉਹਦੇ ਵਿੱਚੋਂ ਵੀ ਬੰਦੇ ਆਏ ਆ। ਡੀਪੀਆਰਓ ਸਾਹਿਬ, ਤੁਹਾਨੂੰ ਯਾਦ ਹੋਵੇਗਾ ਕਿ ਗੁਰਦਾਸਪੁਰ ਦੇ ਵਿੱਚ ਸਵਿੰਦਰ ਸਿੰਘ ਭਾਗੋਵਾਲੀਆ ਜੀ ਡੀਪੀਆਰਓ ਹੁੰਦੇ ਸੀਗੇ। ਉਹਨਾਂ ਨੇ ਪੱਤਰਕਾਰਾਂ ਨੂੰ ਬਹੁਤ ਤੰਗ ਕੀਤਾ ਸੀਗਾ। ਤਾਂ ਗੁਰਦਾਸਪੁਰ ਦੇ ਵਿੱਚੋਂ ਦੋ ਪੱਤਰਕਾਰ ਸੀਗੇ, ਇੱਕ ਮੇਰੇ ਨਾਲ ਹੋਰ ਸਾਥੀ ਸੀਗੇ। ਅਸੀਂ ਉਹਨਾਂ ਦੀ ਗੁਰਦਾਸਪੁਰ ਤੋਂ ਬਟਾਲੇ ਕੋਠੀ ਤੱਕ ਗੱਡੀ ਜਾਂਦੀ ਕਵਰ ਕੀਤੀ ਸੀ। ਤਾਂ ਉਹਨਾਂ ਨੇ ਉਸ ਸਮੇਂ ਤੋਂ ਲੈ ਕੇ ਗੁਰਦਾਸਪੁਰ ਦੇ ਪੱਤਰਕਾਰਾਂ ਦੇ ਘਰ ਯੈਲੋ ਕਾਰਡ ਭੇਜਣੇ ਸ਼ੁਰੂ ਕਰਤੇ ਸੀ। ਕਿਤੇ ਤੁਹਾਡੇ ਪਿੱਛੇ ਵੀ ਨਾ ਸਾਨੂੰ ਗੱਡੀਆਂ ਆਪਣੀਆਂ ਘੁਮਾਉਣੀਆਂ ਪੈ ਜਾਣ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪੰਜਾਬ ਦੇ ਲੋਕ ਸੰਪਰਕ ਵਿਭਾਗਾਂ ਦੇ ਅਧਿਕਾਰੀਆਂ ਨੂੰ ਕਿ ਪੱਤਰਕਾਰ ਨੂੰ ਤੁਸੀਂ ਘੁਮਾ ਘੁਮਾ ਕੇ ਯੈਲੋ ਕਾਰਡ ਦਿੰਦੇ ਹੋ। ਇਹੋ ਜਿਹੇ ਮੁੱਦੇ ਜਿਹੜੇ ਇਹਨਾਂ ਦੇ ਉੱਤੇ, ਪੱਤਰਕਾਰਾਂ ਦੇ ਵਿਸ਼ਿਆਂ ਦੇ ਉੱਤੇ ਧਿਆਨ ਦਿਓ। ਠੀਕ ਹੈ ਜੀ। ਮੈਨੂੰ ਇੱਕ ਵੀ ਡੀਪੀਆਰਓ ਦੱਸ ਦੇ ਕਿ ਕਿਹੜੇ ਪੱਤਰਕਾਰ ਨੂੰ ਤੁਸੀਂ, ਡੀਪੀਆਰਓ ਸਾਹਿਬ, ਤੁਸੀਂ ਜਿਹੜੀ ਸਰਕਾਰ ਆਉਂਦੀ ਹੈ ਉਹਦਾ ਪ੍ਰੈਸ ਨੋਟ ਜਾਰੀ ਕਰਦੇ ਹੋ, ਸਰਕਾਰੀ ਅਦਾਰੇ ਵਾਲਿਆਂ ਦਾ ਜਾਰੀ ਕਰਦੇ ਹੋ, ਕਦੇ ਪੱਤਰਕਾਰ ਦੇ ਉੱਤੇ ਭੀੜ ਬਣੀ ਦਾ ਵੀ ਸਰਕਾਰ ਨੂੰ ਜਾਰੀ ਕੀਤਾ? ਤੁਹਾਡੀਆਂ ਬਾਹਾਂ ਦੇ ਨਾਲ ਉਹ ਖੜਦੇ ਨੇ। ਕਿਸੇ ਪੱਤਰਕਾਰ ਦੇ ਹੱਕ ਦੇ ਵਿੱਚ ਵੀ, ਜਿਨ੍ਹਾਂ ਨੂੰ ਤੁਸੀਂ ਯੈਲੋ ਕਾਰਡ ਦਾ ਗੁਣਗਾਨ ਕਰਕੇ ਕਹਿੰਦੇ ਹੋ ਕਿ ਇਹ ਪੱਤਰਕਾਰ ਹੈਗਾ ਜੀ, ਅਸੀਂ ਇਹਦੇ ਕੋਲ ਯੈਲੋ ਕਾਰਡ ਹੈ, ਕਦੀ ਉਹ ਯੈਲੋ ਕਾਰਡ ਵਾਲੇ ਪੱਤਰਕਾਰ ਤੇ ਵੀ ਭੀੜ ਪਈ ਹੋਏ ਤੇ ਦੂਸਰੇ ਪੱਤਰਕਾਰ ਨੂੰ ਬੁਲਾ ਕੇ ਉਹਦੀ ਆਵਾਜ਼ ਬੁਲੰਦ ਕੀਤੀ ਕਦੇ? ਡੀਪੀਆਰਓ ਸਾਹਿਬ, ਤੁਹਾਡੀਆਂ ਵੀ ਪੱਤਰਕਾਰਾਂ ਦੇ ਸੇਵਾਵਾਂ ਦੇ ਵਿੱਚ ਬਹੁਤ ਅਹਿਮ ਜ਼ਿੰਮੇਵਾਰੀ ਹੈ। ਤੁਸੀਂ ਵੀ ਆਪਣੇ ਵੱਲ ਵੀ ਝਾਤੀ ਮਾਰੋ, ਜਿੱਥੇ ਕਹਿ ਦਿੰਦੇ ਆ ਜੀ ਇਹ ਪੱਤਰਕਾਰ ਸੋਸ਼ਲ ਮੀਡੀਆ ਦਾ ਹੈ, ਫਲਾਣਾ ਮੀਡੀਆ ਹੈ। ਕਿਸੇ ਵੀ ਪੱਤਰਕਾਰ ਦੀ ਜਿਹੜੀ ਹੱਥ ਵਿੱਚ ਕਲਮ ਫੜੀ ਹੋਈ ਹੈ ਨਾ, ਉਹ ਕਲਮ ਊਚ ਨੀਚ ਨਹੀਂ ਰੱਖਦੀ, ਜਾਤ ਪਾਤ ਨਹੀਂ ਰੱਖਦੀ, ਸਭ ਦਾ ਸਾਂਝਾ ਖਿਆਲ ਰੱਖਦੀ। ਡੀਪੀਆਰਓ ਸਾਹਿਬ, ਜਿਹੜਾ ਤੁਹਾਡਾ ਪੈਨ ਹੈ ਨਾ, ਇਹ ਤੁਹਾਡੇ ਚਹੇਤਿਆਂ ਲਈ ਚੱਲਦਾ ਹੈ। ਜਦੋਂ ਕਿਤੇ ਕੋਈ ਵੀ ਵੀਆਈਪੀ ਕਾਨਫਰੰਸ ਹੁੰਦੀ ਹੈ, ਪ੍ਰਸ਼ਾਸਨ ਦੀ ਕਾਨਫਰੰਸ ਹੁੰਦੀ ਹੈ, ਤੁਸੀਂ ਯੈਲੋ ਕਾਰਡ ਵਾਲਿਆਂ ਦਾ ਮੁੱਦਾ ਮੁੱਦਾ ਲੈ ਕੇ ਚੱਲਦੇ ਹੋ। ਅੱਜ ਪੱਤਰਕਾਰ ਨੂੰ ਤੁਸੀਂ ਕਿਤੇ ਵੀ ਬੁਲਾ ਲੈਂਦੇ ਹੋ, ਸਰਕਾਰੀ ਅਦਾਰੇ ਦੇ ਅੰਦਰ ਜਿਹੜੀ ਹੈ ਜੀ ਪ੍ਰੈਸ ਕਲੱਬ ਹੈ, ਪੱਤਰਕਾਰ ਉੱਥੇ ਪਹੁੰਚੋ। ਪਰ ਮੈਨੂੰ ਇਹ ਦੱਸੋ ਕਿ ਉਸ ਸਰਕਾਰੀ ਅਦਾਰੇ ਦੇ ਅੰਦਰ ਜਿਹੜੀ ਤੁਹਾਡੀ ਸਰਕਾਰੀ ਪਾਰਕਿੰਗ ਹੈ, ਉੱਥੇ ਵੀ ਪੱਤਰਕਾਰ ਦੀ ਜਿਹੜੀ ਹੈ ਪਰਚੀ ਕੱਟੀ ਜਾਂਦੀ ਪਾਰਕਿੰਗ ਦੀ।
ਤੁਸੀਂ ਉੱਥੇ ਵੀ ਤਾਂ ਆ ਕੇ ਕਦੀ ਪੱਤਰਕਾਰ ਦੇ ਹੱਕ 'ਤੇ ਖੜੇ ਹੋ? ਪੱਤਰਕਾਰ ਨੂੰ ਕਿੱਥੇ ਸਹੂਲਤ ਦਵਾਈ ਹੈ, ਮੈਨੂੰ ਇੰਨੀ ਜਾਣਕਾਰੀ ਦਿਓ। ਬਾਕੀ ਮੈਂ ਅੱਜ ਇੱਕ ਗੱਲ ਹੋਰ ਵੀ ਕਰਾਂਗਾ, ਲੀਡਰ ਵੀ ਬੈਠੇ ਨੇ ਪਰ ਕਿਸੇ ਦਾ ਮੈਂ ਸਵਾਲ ਦੇ ਨਹੀਂ ਵੇਖੇ। ਮੇਰੇ ਕੋਲ ਮਸਲਾ ਕੀ ਆਉਂਦਾ ਸਭ ਤੋਂ ਵੱਡਾ ਕਿ ਜੀ ਅੱਜ ਦੀਆਂ ਜਿਹੜੀਆਂ ਪ੍ਰੈਸ ਕਾਨਫਰੰਸਾਂ ਹੋਣ ਡੀਆਂ, ਉਹਦੇ ਵਿੱਚ ਇੱਕ ਅਹਿਮ ਹੀ ਸਾਡੇ ਡੀਪੀਆਰਓ ਵੀ ਜਿੰਨੇ ਨੇ ਪੰਜਾਬ ਭਰ ਦੇ, ਉਹਨਾਂ ਨੇ ਵੀ ਇੱਕ ਮੁੱਦਾ ਬਣਾਤਾ ਹੋਇਆ ਜੀ ਕਿ ਕਿਤੇ ਵੀ ਪ੍ਰੈਸ ਕਾਨਫਰੰਸ ਹੁੰਦੀ ਹੈ ਤੇ ਯੈਲੋ ਕਾਰਡ ਵਾਲਾ ਹੀ ਆਵੇ, ਦੂਸਰੇ ਨੂੰ ਨਾ ਬੁਲਾਇਆ ਜਾਵੇ। ਮੈਂ ਡੀਪੀਆਰਓ ਪੰਜਾਬ ਦੇ ਸਮੂਹਾਂ ਨੂੰ ਪੁੱਛਣਾ ਚਾਹੁੰਦਾ ਕਿ ਡੀਪੀਆਰਓ ਸਾਹਿਬ ਜੀ, ਜੇ ਤੁਹਾਡੇ ਕੋਲ ਪਾਵਰ ਹੈਗੀ ਯੈਲੋ ਕਾਰਡ ਵਾਲਿਆਂ ਨੂੰ ਬੁਲਾਉਣ ਦੀ, ਤਾਂ ਤੁਸੀਂ ਇਹ ਦੇਖੋ ਕਿ ਯੈਲੋ ਕਾਰਡ ਜਾਰੀ ਕਿੱਦਾਂ ਕਰਦੇ ਹੋ। ਜੇ ਤੁਹਾਡੇ 'ਚ ਪਾਵਰ ਹੈਗੀ ਤਾਂ ਤੁਸੀਂ ਬਿਨਾਂ ਕਿਸੇ ਅਖਬਾਰ ਦੇ ਅਦਾਰੇ ਤੋਂ ਯੈਲੋ ਕਾਰਡ ਜਾਰੀ ਕਰੋ। ਜਿੰਨਾ ਚਿਰ ਕਿਸੇ ਵੀ ਅਖਬਾਰ ਦਾ, ਕਿਸੇ ਵੀ ਅਦਾਰੇ ਦਾ, ਕਿਸੇ ਵੀ ਪੱਤਰਕਾਰ ਦੇ ਕੋਲ ਪ੍ਰਮਾਣ ਪੱਤਰ ਨਹੀਂ ਹੈਗਾ ਜਾਂ ਪਹਿਚਾਣ ਪੱਤਰ ਨਹੀਂ ਹੈਗਾ, ਉਹ ਤੁਹਾਨੂੰ ਆ ਕੇ ਨਹੀਂ ਦਿੰਦਾ ਤੇ ਤੁਸੀਂ ਉਹਨੂੰ ਯੈਲੋ ਕਾਰਡ ਜਾਰੀ ਨਹੀਂ ਕਰਦੇ। ਜੇ ਤੁਸੀਂ ਇੰਨੀ ਪਾਵਰ ਰੱਖਦੇ ਹੋ ਤਾਂ ਫਿਰ ਉਹਨੂੰ ਤੁਸੀਂ ਅਦਾਰੇ ਦਾ ਵੀ ਪ੍ਰਮਾਣ ਪੱਤਰ ਤੁਹਾਡੇ ਰਾਹੀਂ ਮਿਲੇ। ਮੈਂ ਇਹ ਵੀ ਗੱਲ ਕਹਿਣਾ ਕਿ ਡੀਪੀਆਰਓ ਸਾਹਿਬ ਪੰਜਾਬ ਦੇ ਸਮੂਹਾਂ ਨੂੰ ਕਿ ਮਾਨਯੋਗ ਡੀਪੀਆਰਓ ਸਾਹਿਬ ਜੀ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ, ਪਰ ਤੁਸੀਂ ਪੱਤਰਕਾਰਾਂ ਦੀਆਂ ਮੁਸ਼ਕਲਾਂ ਨੂੰ ਮੈਨੂੰ ਇਹ ਦੱਸੋ ਕਿ ਜਿਨ੍ਹਾਂ ਨੂੰ ਤੁਸੀਂ ਯੈਲੋ ਕਾਰਡ ਵੀ ਜਾਰੀ ਕਰਾਏ ਨੇ, ਕਿ ਉਹਨਾਂ ਨੂੰ ਅੱਜ ਤੱਕ ਤੁਸੀਂ ਕਿਹੜੀ ਸਹੂਲਤ ਦਿੱਤੀ ਹੈ? ਜੇ ਕਿਸੇ ਨੂੰ ਯੈਲੋ ਕਾਰਡ ਵਾਲੇ ਨੂੰ ਤੁਹਾਡੇ ਰਸਤੇ ਸਹੂਲਤ ਮਿਲੀ ਹੈ ਤਾਂ ਮੈਨੂੰ ਉਹਦੇ ਬਾਰੇ ਇੱਕ ਬਾਰੇ ਵੀ ਦੱਸੋ। ਪੱਤਰਕਾਰ ਦਾ ਕਿਤੇ ਕੋਈ ਕੈਮਰਾ ਟੁੱਟ ਜਾਂਦਾ, ਕੀ ਉਹਨੂੰ ਯੈਲੋ ਕਾਰਡ ਵਾਲੇ ਨੂੰ ਕੈਮਰਾ ਤੁਸੀਂ ਨਵਾਂ ਲੈ ਕੇ ਦਿੱਤਾ ਜਾਂ ਉਹਦੀ ਰਿਪੇਅਰ ਕਰਵਾਈ ਹੈ ਜਾਂ ਤੁਸੀਂ ਉਹਨੂੰ ਇੰਸ਼ੋਰੈਂਸ ਦਵਾਈ ਹੈ? ਅਗਰ ਉਹਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਜਾਂ ਉਹ ਕਿਸੇ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ, ਕਿੱਥੋਂ ਤੁਸੀਂ ਉਹਦਾ ਇਲਾਜ ਕਰਾਇਆ ਆ? ਮੈਨੂੰ ਇੱਕ ਵੀ ਪੰਜਾਬ ਦੇ ਵਿੱਚੋਂ ਇਹੋ ਜਿਹਾ ਕੋਈ ਪੱਤਰਕਾਰ ਸਾਥੀ ਲੱਭ ਦਿਓ ਜਿਹਨੂੰ ਯੈਲੋ ਕਾਰਡ ਦੇ ਉੱਤੇ ਤੁਸੀਂ ਇਹ ਸੁਵਿਧਾ ਦਿੱਤੀ ਹੋਈ ਹੈ। ਤੁਸੀਂ ਆਪਣੇ ਚਹੇਤਿਆਂ ਨੂੰ ਯੈਲੋ ਕਾਰਡ ਦਿੰਦੇ ਹੋ, ਤੁਸੀਂ ਆਪਣੇ ਚਹੇਤਿਆਂ ਨੂੰ ਸਰਕਾਰੀ ਲਿਟਰੇਚਰ ਦਿੰਦੇ ਹੋ, ਤੁਸੀਂ ਆਪਣੇ ਚਹੇਤਿਆਂ ਨੂੰ ਸਰਕਾਰੀ ਡਾਇਰੀਆਂ ਦਿੰਦੇ ਹੋ, ਤੁਸੀਂ ਆਪਣੇ ਚਹੇਤਿਆਂ ਨੂੰ ਜਿਹੜੇ ਸਰਕਾਰੀ ਕੈਲੰਡਰ ਦਿੰਦੇ ਹੋ। ਜਦੋਂ ਤੁਹਾਨੂੰ ਭੀੜ ਪੈਂਦੀ ਹੈ, ਜੇ ਪੱਤਰਕਾਰ ਤੁਹਾਡੇ ਮੁੱਦੇ ਬੋਲਣ ਤੇ ਆ ਗਏ, ਤੁਹਾਡੀਆਂ ਸਰਕਾਰੀ ਗੱਡੀਆਂ ਤੁਹਾਡੀਆਂ ਕੋਠੀਆਂ 'ਚ ਜਾਂਦੀਆਂ ਨੇ, ਤੁਹਾਡੀਆਂ ਕੋਠੀਆਂ ਵਿੱਚੋਂ ਗੱਡੀਆਂ ਜਾਣ ਨੂੰ ਨਹੀਂ ਮਿਲੀਆਂ, ਤੁਹਾਨੂੰ ਉਹ ਪੱਤਰਕਾਰਾਂ ਨੂੰ ਮੀਟਿੰਗਾਂ ਦੇ ਵਿੱਚ ਲਿਜਾਣ ਲਈ ਇੱਧਰ ਉੱਧਰ ਮਿਲੀਆਂ ਨੇ, ਜਦ ਕਿ ਪੱਤਰਕਾਰ ਨੂੰ ਕੋਈ ਵੀ ਅਦਾਰਾ ਕੋਈ ਤਨਖਾਹ ਨਹੀਂ ਦਿੰਦਾ। ਮੈਂ ਸਮੂਹ ਪੱਤਰਕਾਰ ਵੀਰੋ, ਅੱਜ ਦੀ ਮੀਟਿੰਗ ਵਿੱਚ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜੋ ਅੱਜ ਤੱਕ ਦੀਆਂ ਵੱਖ-ਵੱਖ ਪੱਤਰਕਾਰ ਯੂਨੀਅਨਾਂ ਵੱਲੋਂ ਜੋ ਪੰਜਾਬ ਵਿੱਚ ਹਰੇਕ ਨਾਮ ਰੱਖ ਕੇ ਵਿਚਰ ਰਹੀਆਂ ਨੇ, ਉਹਦੇ ਨਾਲ ਨਾਲ ਹੀ ਮਾਣਯੋਗ ਪੰਜਾਬ ਭਰ ਦੇ ਸਮੂਹ ਜ਼ਿਲ੍ਹਾ ਲੋਕ ਸੰਪਰਕ ਅਫਸਰ ਸਾਹਿਬਾਨਾਂ ਨੂੰ ਵੀ ਮੈਂ ਦੱਸਣਾ ਚਾਹੁੰਦਾ ਕਿ ਜੋ ਅਜੇ ਤੱਕ ਪੰਜਾਬ ਸਰਕਾਰਾਂ ਵੱਲੋਂ ਸਮੇਂ-ਸਮੇਂ ਦੀਆਂ ਰਹਿ ਚੁੱਕੀਆਂ ਵੱਲੋਂ ਜੋ ਵੀ ਪੱਤਰਕਾਰਾਂ ਵਾਸਤੇ ਅੱਜ ਤੱਕ ਸਹੂਲਤ ਨਹੀਂ ਦਿੱਤੀ ਗਈ। ਪੱਤਰਕਾਰ ਸਾਥੀਓ, ਮੈਂ ਤੁਹਾਨੂੰ ਇਹ ਗੱਲ ਦੱਸਣ ਜਾ ਰਿਹਾ ਕਿ ਇਨਸਾਫ ਜਰਨਲਿਸਟ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ of India ਦੇ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ, ਚਾਹੇ ਉਹ ਦੀਨਾਨਗਰ ਹਲਕਾ ਹੈ, ਚਾਹੇ ਉਹ ਸ੍ਰੀ ਹਰਗੋਬਿੰਦਪੁਰ ਹੈ, ਚਾਹੇ ਬਟਾਲਾ ਹੈ, ਫਤਿਹਗੜ੍ਹ ਚੂੜੀਆਂ ਹੈ, ਕਲਾਨੌਰ ਹੈ, ਡੇਰਾ ਬਾਬਾ ਨਾਨਕ ਹੈ, ਕਾਹਨੂੰਵਾਨ ਹੈ, ਜ਼ਿਲ੍ਹਾ ਗੁਰਦਾਸਪੁਰ ਨਾਲ ਕਹਿਣ ਦਾ ਭਾਵ ਕਿ ਜਿੰਨੇ ਵੀ ਸੰਬੰਧਿਤ ਪੱਤਰਕਾਰ ਸਾਥੀ ਨੇ, ਉਹਨਾਂ ਵਾਸਤੇ ਇਨਸਾਫ ਜਰਨਲਿਸਟ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ of India ਦੇ ਵੱਲੋਂ ਐਂਬੂਲੈਂਸ ਦੀ ਸਹੂਲਤ ਦਿੱਤੀ ਜਾ ਰਹੀ ਹੈ। ਇਹ ਸਹੂਲਤ ਸਿਰਫ ਪੱਤਰਕਾਰ ਸਾਥੀਆਂ ਦੇ ਖੂਨੀ ਰਿਸ਼ਤੇ, ਜਿਵੇਂ ਕਿ ਮਾਤਾ ਪਿਤਾ, ਧੀ ਪੁੱਤਰ, ਪਤਨੀ, ਖੁਦ ਪੱਤਰਕਾਰ ਦੇ ਵਾਸਤੇ ਸਹੂਲਤ ਜਿਹੜੀ ਹੈ ਮੁਹੱਈਆ ਕੀਤੀ ਜਾ ਰਹੀ ਆ। ਉਸ ਵਾਸਤੇ ਸਿਰਫ ਜੋ ਪੱਤਰਕਾਰ ਹੈ, ਉਸ ਨੂੰ ਐਂਬੂਲੈਂਸ ਲਈ ਆਉਣ ਜਾਣ ਲਈ ਪੈਟਰੋਲ ਤੇ ਨਾ ਮਾਤਰ ਸਿਰਫ ਡਰਾਈਵਰ ਦਾ ਖਰਚਾ, ਜੋ ਕਰੀਬ ਚਾਰ ਸੌ ਪੰਜ ਸੌ ਰੁਪਇਆ ਹੈ, ਉਹੀ ਸਿਰਫ ਮੁਹੱਈਆ ਕਰਨ ਕੀਤਾ ਜਾਵੇਗਾ ਤੁਹਾਡੇ ਵੱਲੋਂ। ਉਸ ਤੋਂ ਇਲਾਵਾ ਤੁਹਾਡੇ ਕੋਲੋਂ ਕੋਈ ਵੀ ਕਿਰਾਇਆ ਜਿਹੜਾ ਐਂਬੂਲੈਂਸ ਦਾ, ਪੱਤਰਕਾਰ ਸਾਥੀਓ, ਨਹੀਂ ਵਸੂਲਿਆ ਜਾਵੇਗਾ। ਸਿਰਫ ਤੁਸੀਂ ਪੈਟਰੋਲ ਤੇ ਡਰਾਈਵਰ ਦਾ ਜੋ ਖਰਚਾ ਆ, ਉਹ ਮੁਹੱਈਆ ਕਰੋਗੇ।